ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲੀ ਈਮੇਲ ਆਈ ਹੈ ਅੰਮ੍ਰਿਤਸਰ ਤੋਂ ਵੀਰ ਸੰਦੀਪ ਸਿੰਘ ਜੀ ਦੀ। ਇਹ ਲਿਖਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, punjab 'ਚ ਜੋ ਯੂਪੀ ਭਈਏ ਕੰਮ ਕਰਨ ਆਉਂਦੇ ਨੇ, ਭਈਆਂ ਦੀ ਜਗ੍ਹਾ ਸਿਕਲੀਗਰ ਦੇ ਸਿੱਖਾਂ ਨੂੰ ਦੇਣੀ ਚਾਹੀਦੀ ਹੈ, ਜਿਸ ਨਾਲ ਉਹਨਾਂ ਦੀ ਗਰੀਬੀ ਦੂਰ ਹੋ ਸਕੇ, punjab ਨੂੰ ਭਈਆਂ ਦੇ ਗੰਦ ਤੋਂ ਮੁਕਤ ਕੀਤਾ ਜਾ ਸਕਦਾ ਹੈ। ਜੀ ਡਾਕਟਰ ਸਾਹਿਬ।
ਵੀਰ ਸੰਦੀਪ ਸਿੰਘ ਜੀ ਦਾ ਸ਼ੁਕਰੀਆ, ਉਹਨਾਂ ਨੇ ਸਾਨੂੰ ਅੰਮ੍ਰਿਤਸਰ ਗੁਰੂ ਕੀ ਨਗਰੀ ਤੋਂ ਲਿਖਿਆ।
ਜੀ।
ਵਨ ਲਾਈਨਰ ਹੀ ਹੈ ਕਿ ਵੀ punjab ਦੇ ਵਿੱਚ ਇੱਕ ਪਾਸੇ ਯੂਪੀ ਔਰ ਬਿਹਾਰ, ਉਸ ਤੋਂ ਜ਼ਿਆਦਾ ਭਈਆ ਲੇਬਰ ਹੈ, ਖੇਤਾਂ 'ਚ ਵੀ ਉਹੀ ਕੰਮ ਕਰਦੇ ਨੇ। ਦੂਸਰੇ ਪਾਸੇ ਮੈਂ ਬਹੁਤ ਵਾਰੀ ਸਿੱਖ ਜਥੇਬੰਦੀਆਂ ਜਿਹੜੀਆਂ ਕੋਈ ਬਾਹਰੋਂ ਵੀ ਜਾ ਕੇ ਕੰਮ ਕਰਦੀਆਂ ਨੇ, ਕੋਈ ਸਿਕਲੀਗਰ ਵਣਜਾਰੇ ਸਿੱਖਾਂ ਦੀ ਗਿਣਤੀ ਕੋਈ ਦੋ ਕਰੋੜ ਕਹਿੰਦਾ ਹੈ, ਕੋਈ ਚਾਰ ਕਰੋੜ ਕਹਿੰਦਾ ਹੈ, ਕਦੇ ਅੱਠ ਕਰੋੜ ਵੀ ਕਹਿੰਦੇ ਰਹੇ ਜੀ। ਕਰਨਾਟਕਾ, ਆਂਧਰਾ, ਉੜੀਸਾ, ਬਿਹਾਰ, ਛੱਤੀਸਗੜ੍ਹ, ਝਾਰਖੰਡ ਇਹਦੇ 'ਚ ਨੇ। ਚਲੋ ਕਰੋੜਾਂ ਨਾ ਵੀ ਹੋਣ, ਲੱਖਾਂ ਤਾਂ ਹੈ ਹੀ ਨੇ।
ਜੀ।
ਫਿਰ ਇਹ ਵੀ ਹੋ ਰਿਹਾ ਜੀ ਉਹਨਾਂ ਤੇ ਬੜਾ ਕੰਮ ਹੋ ਰਿਹਾ, ਫੰਡਿੰਗ ਵੀ ਜਾਂਦੀ ਹੈ, ਕੁਛ ਨਾ ਕੁਛ ਸਿੰਸੀਅਰ ਸਿੱਖ ਵੀ ਲੱਗੇ ਹੋਏ ਨੇ। ਹਾਲਾਂਕਿ ਮੈਂ ਬ੍ਰੇਕ ਤੋਂ ਪਹਿਲਾਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਜੀ ਕਿ ਵੀ ਇਹ ਫਰਕ ਇੰਨਾ ਹੀ ਹੁੰਦਾ ਹੈ ਪੋਲੀਟੀਕਲ ਪੈਟਰਨੇਜ ਦਾ, ਇੱਕ ਚੰਗੇ ਮਾਹੌਲ ਦਾ। ਇਹ ਉਹੀ ਸਿੱਖ ਨੇ ਜੇ ਹੁਣ punjab ਦੇ ਵਿੱਚ ਸਾਡਾ ਲੁਬਾਣਾ ਭਾਈਚਾਰਾ ਜਿਹੜਾ ਅੱਜ ਕਾਫੀ ਪ੍ਰੋਸਪਰਸ ਹੈ, ਉਹਨਾਂ ਦੇ ਕੋਲ ਜ਼ਮੀਨ ਵੀ ਹੈ, ਫੌਜ ਦੇ ਵਿੱਚ ਵੀ ਨੇ, ਬਹੁਤ ਸਾਰੇ ਬਾਹਰ ਆਏ, ਇੱਥੇ ਵੀ ਬਹੁਤ ਮਿਹਨਤੀ ਸੁਭਾਅ ਦੇ ਹੋਣ ਕਰਕੇ ਉਹਨਾਂ ਨੇ ਆਪਣੇ ਕਾਰੋਬਾਰ, ਕੰਸਟਰਕਸ਼ਨ ਬਿਜ਼ਨਸ ਹੋਏ, ਦੂਸਰੇ ਹੋਣ, ਉਹਦੇ 'ਚ ਐਸਟੈਬਲਿਸ਼ ਹੋਏ ਨੇ।
ਜੀ।
ਪਰ ਜੇ ਅਸੀਂ ਇਹਨਾਂ ਦਾ ਸਿਕਲੀਗਰ, ਵਣਜਾਰੇ, ਇਹਨਾਂ ਸਾਰੇ ਸਿੱਖਾਂ ਨੂੰ ਦੇਖੀਏ ਤੇ ਇਹ ਸਾਰੇ ਲਗਭਗ ਇੱਕੋ ਹੀ ਟਰਾਈਬ ਨੇ, ਇੱਕੋ ਹੀ ਕਬੀਲੇ ਨੇ, ਜਿਹੜੇ ਕਿ ਕਿਸੇ ਵੇਲੇ ਮੁੱਖ ਸੱਭਿਅਤਾ ਤੋਂ ਦੂਰ ਆਪਣੇ ਕਬੀਲਿਆਂ ਦੇ ਵਿੱਚ ਵਸਦੇ ਹੋਏ ਉਹਨਾਂ ਨੂੰ ਜਿਹੜਾ ਕਿਸ ਕਿਸਮ ਦੀਆਂ ਹਾਰਡਸ਼ਿਪ ਚੋਂ ਗੁਜ਼ਰਨਾ ਪਿਆ। ਔਰ ਜਦੋਂ ਅਸੀਂ ਸਿਕਲੀਗਰ ਕਬੀਲਿਆਂ ਦੀ ਗੱਲ ਕਰਦੇ ਹਾਂ, ਉਸ ਦਾ ਈਵਨ ਅਨੰਦਪੁਰ ਸਾਹਿਬ ਜਾਂ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਦੇ ਨਾਲ ਉਸ ਦਾ ਸੰਬੰਧ ਜੁੜਦਾ ਹੈ ਕਿ ਕਿਵੇਂ ਜਿਹੜੇ ਹਥਿਆਰ ਬਣਾਉਣ ਦਾ ਕੰਮ ਸੀ ਇਹਨਾਂ ਦੇ ਕੋਲ ਸੀ, ਕਿਉਂਕਿ ਕੁਛ ਜਿਹੜੇ ਨੇ ਇਹਨਾਂ ਦੇ ਵਿੱਚ ਜਿਵੇਂ ਸਿਕਲੀਗਰ ਟਰਾਈਬ ਨੇ, ਉਹਨਾਂ ਦਾ ਸੰਬੰਧ ਈਵਨ ਮਹਾਰਾਣਾ ਪ੍ਰਤਾਪ ਦੇ ਵੇਲੇ ਜਦੋਂ ਕਿ ਉਹਨੇ ਚੈਲੰਜ ਕੀਤਾ ਅਕਬਰ ਨੂੰ, ਜਿਹੜੇ ਜੰਗਲੀ ਉਹਨਾਂ ਦੇ ਕਬੀਲੇ ਬਣ ਗਏ, ਕਿਉਂਕਿ ਸਿੱਕਲ ਜਿਹੜਾ ਉਹ ਲੋਹੇ ਨੂੰ ਵੀ ਕਹਿੰਦੇ ਨੇ ਜਿਹਦੇ ਚੋਂ ਉਹ ਹਥਿਆਰ ਬਣਾਉਂਦੇ ਨੇ, ਔਰ ਉਹ ਫਿਰ ਜਿਹੜੇ ਨੇ ਚੱਕਰਵਰਤੀ ਹੋ ਗਏ ਕਿਉਂਕਿ ਇੱਕ ਥਾਂ ਤੇ ਰਹਿ ਨਹੀਂ ਸੀ ਸਕਦੇ, ਮਾਰੇ ਮਾਰੇ ਫਿਰਦੇ ਸੀ।
ਜੀ
ਔਰ ਉਹਨਾਂ ਦਾ ਹਥਿਆਰ ਬਣਾਉਣ ਦਾ ਹੁਣ ਵੀ ਰਾਜਸਥਾਨ ਦੇ ਵਿੱਚ ਐਸੇ ਇਲਾਕੇ ਨੇ ਜਿੱਥੇ ਜਿਹੜੇ ਸਿਕਲੀਗਰ ਜਾਂ ਦੂਜੇ ਨੇ, ਤੁਹਾਨੂੰ ਹੁਣ ਤਾਂ ਨਹੀਂ ਮੈਨੂੰ ਪਤਾ ਕੀ ਭਾਅ ਹੈ, ਬੜੇ ਸਸਤੇ ਭਾਅ ਦੇ ਵਿੱਚ ਪਿਸਤੌਲ ਵੀ ਬਣਾ ਦਿੰਦੇ ਸੀ, ਮਾਹਿਰ ਨੇ ਹਥਿਆਰਾਂ ਦੇ।
ਜੀ।
ਔਰ ਇਹ ਜਿਹੜੇ ਕਰਨਾਟਕਾ, ਆਂਧਰਾ, ਛੱਤੀਸਗੜ੍ਹ ਜਿੱਥੇ ਬਾਹਰਲੇ ਸਿੱਖਾਂ ਨੇ ਐਫਰਟ ਕਰਕੇ ਥੋੜ੍ਹਾ ਬਹੁਤ ਜਿਹੜਾ ਹੈ ਉਹ ਗੁਰਦੁਆਰੇ ਬਣਾਏ ਨੇ ਜਾਂ ਉਹਨਾਂ ਦੀ ਮਾੜੀ ਮੋਟੀ ਜਾ ਕੇ ਕੋਈ ਕੈਂਪ ਲਾ ਦਿੰਦੇ ਨੇ। ਹੁਣ ਮੈਨੂੰ ਯਾਦ ਹੈ ਕੁਝ ਸਾਲ ਪਹਿਲਾਂ ਈਵਨ ਬੀਬੀ ਜਗੀਰ ਕੌਰ ਜਦੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ ਉਹ, ਸੋ ਉਹਨਾਂ ਨੇ ਸੱਦ ਕੇ ਉਹਨਾਂ ਨੂੰ ਵਣਜਾਰਿਆਂ ਦੀ ਮਾਂ ਦਾ ਖਿਤਾਬ ਵੀ ਦਿੱਤਾ ਸੀ।
ਜੀ,
ਔਰ ਇਸ ਗੱਲ ਦਾ ਕਿਸੇ ਨੂੰ ਨਹੀਂ, ਜਿਹੜਾ ਸਿੱਖ ਕਾਰਖਾਨੇਦਾਰ ਜਾਂ punjab 'ਚ ਤਾਂ ਨੌਕਰੀਆਂ ਕੀ ਦੇਣੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਜਿਹਦਾ ਨੌ ਸੌ ਕਰੋੜ ਦਾ ਬਜਟ ਹੈ, ਔਰ ਦੂਸਰਾ ਭਾਈਚਾਰਾ ਵੀ, ਮੈਂ ਸਮਝਦਾ ਵੀ ਇਹਦੇ 'ਚ ਇਹ ਨਹੀਂ ਹੁੰਦਾ ਕਿ ਜ਼ਰੂਰੀ, ਹਾਲਾਂਕਿ ਸਾਰੀ ਕੌਮ ਦਾ ਕੰਮ ਹੈ, ਮੈਂ ਕਦੇ ਵੀ ਜ਼ਾਤ ਪਾਤੀ ਸਿਸਟਮ 'ਚ ਯਕੀਨ ਨਹੀਂ ਰੱਖਦਾ ਜਾਂ ਉਹਨੂੰ ਮੈਂ ਤੋੜ ਕੇ ਨਹੀਂ ਦੇਖਣਾ ਚਾਹੁੰਦਾ, ਪਰ ਕਈ ਵਾਰ ਇਹ ਹੁੰਦਾ ਹੈ ਕਿ ਵੀ ਜੇ ਦੂਸਰਿਆਂ ਦੀ ਅਵੇਅਰਨੈਸ ਜਾਂ ਉਹਨਾਂ ਦੀ ਦਿਲਚਸਪੀ ਨਹੀਂ ਹੈ, ਪਹਿਲੀ ਗੱਲ ਤਾਂ ਇਹ ਸਾਡਾ ਸਾਰੀ ਕੌਮ ਦਾ ਫਰਜ਼ ਹੈ।
ਜੀ,
ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੱਡੀ ਡਿਊਟੀ ਹੈ ਕਿ ਭਾਈ ਜੇ ਤੁਹਾਡੇ ਕੋਲ ਬਜਟ ਹੈ, ਤੁਸੀਂ ਇਹ ਹੀ ਨਹੀਂ ਵੀ ਉੱਥੇ ਜਾ ਕੇ ਗੁਰਦੁਆਰਾ ਖੋਲ੍ਹ ਕੇ ਉਹਨਾਂ ਨੂੰ ਸਿਰਫ ਜਿਹੜਾ ਉਹ ਉਨਾ ਕੀ ਰੱਖੋ, ਜੇ ਉਹਨਾਂ ਦੇ ਕੋਲ ਰੁਜ਼ਗਾਰ ਦੇ ਸਾਧਨ ਨਹੀਂ ਹੋਣਗੇ, ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਰੁਜ਼ਗਾਰ ਹੁੰਦੀ ਹੈ।
ਜੀ
ਤੁਸੀਂ ਉਹਨਾਂ ਨੂੰ ਜੇ ਸਿਰਫ ਡੋਨੇਸ਼ਨ ਦੇ ਉੱਤੇ ਹੀ ਰੱਖ ਲਓ, ਉਹਨਾਂ ਨੂੰ ਹੋਏ ਜੀ ਸਿੱਖ ਆਉਣਗੇ ਬਾਹਰਲੇ, ਉਹ ਪੰਜ ਪੰਜ ਹਜ਼ਾਰ ਰੁਪਈਆ ਦੇਣ, ਤੁਸੀਂ ਉਹਨਾਂ ਨੂੰ ਮੰਗਤੇ ਬਣਾ ਰਹੇ ਹੋ। ਤੁਸੀਂ ਉਹਨਾਂ ਦੇ ਇਲਾਕਿਆਂ 'ਚ ਛੋਟੇ ਛੋਟੇ ਕੋਈ ਇਸ ਕਿਸਮ ਦੀਆਂ ਫੈਕਟਰੀਆਂ ਐਸਟੈਬਲਿਸ਼ ਕਰੋ, ਉਹਨਾਂ ਨੂੰ ਰੁਜ਼ਗਾਰ ਮਿਲੇ। ਜਦੋਂ ਰੁਜ਼ਗਾਰ ਮਿਲੇਗਾ ਉਹਨਾਂ 'ਚੋਂ ਆਪਣੀ ਕਮਾਈ ਕਰਨਗੇ, ਉਹਨਾਂ ਦੇ ਵਿੱਚ ਪ੍ਰਾਈਡ ਆਏਗਾ, ਉਹਨਾਂ ਦੇ ਵਿੱਚ ਇਸ ਗੱਲ ਦਾ। ਔਰ ਇਹ ਨਹੀਂ ਹੈ ਜਿਵੇਂ ਇਹਨਾਂ ਹੁਣ ਤਾਂ ਇੱਧਰ ਘਟ ਗਿਆ, ਉੱਧਰ ਅੱਜ ਵੀ ਹੈ ਕਿ ਜਦੋਂ ਵੀ ਉਹਨਾਂ ਇਲਾਕਿਆਂ ਦੇ ਥਾਣਿਆਂ 'ਚ ਜਿੱਥੇ ਸਿਕਲੀਗਰ ਜਾਂ ਵਣਜਾਰੇ ਸਿੱਖ ਰਹਿੰਦੇ ਨੇ ਕੋਈ ਵਾਰਦਾਤ ਹੁੰਦੀ ਹੈ, ਪੁਲਿਸ ਉਹ ਸਾਰਿਆਂ ਦੇ ਸਾਰਿਆਂ ਨੂੰ ਚੁੱਕ ਲਿਆਂਦੀ ਹੈ, ਸਭ ਦਸ ਨੰਬਰੀ ਮਾਰ ਕੀਤੇ ਹੁੰਦੇ ਨੇ ਉਹਨਾਂ ਨੇ, ਉਹਨਾਂ ਨੂੰ ਹੀ ਮਾਰ ਕੁੱਟ ਕਰਦੇ ਨੇ ਕਿ ਇਹ ਕ੍ਰਿਮੀਨਲ ਟਰਾਈਬ ਹੈ, ਕਿ ਇਹਨਾਂ ਨੇ ਚੱਕਿਆ ਹੋਣਾ।
ਜੀ,
ਸੋ ਜੇ ਤੁਸੀਂ ਉਹਨਾਂ ਦੇ ਰੁਜ਼ਗਾਰ ਦੇ ਸਾਧਨ, ਹੁਣ punjab ਦੇ ਵਿੱਚ ਭਈਆਂ ਦੀ ਗੱਲ ਹੁੰਦੀ ਹੈ, ਅਸੀਂ ਸਮਝਦੇ ਹਾਂ ਕਿ ਵੀ ਜੇ ਉਹਨਾਂ ਨੂੰ ਹੀ ਤੁਸੀਂ ਆਪਣੇ ਫੈਲੋ ਸਿੱਖਾਂ ਨੂੰ ਰੁਜ਼ਗਾਰ ਦਿਓ। ਔਰ ਇਸ ਪੱਖੋਂ ਇਸਲਾਮ ਦਾ ਇੱਕ, ਅਸੀਂ ਇੰਨੇ ਕੁ ਪਰਉਪਕਾਰੀ ਹੈ, ਦੂਜਿਆਂ ਦਾ ਤਾਂ ਸਾਨੂੰ ਫਿਕਰ ਹੁੰਦਾ ਹੈ ਵੀ ਕਿੱਥੇ ਜਾ ਕੇ ਲੰਗਰ ਲਾਣਾ ਹੈ, ਕਿੱਥੇ ਕੀ ਹੈ, ਅਸੀਂ ਆਪਣਿਆਂ ਨੂੰ ਵੱਲ ਕਦੇ ਧਿਆਨ ਨਹੀਂ ਦਿੰਦੇ। ਇਸਲਾਮ ਦੇ ਵਿੱਚ ਜਦੋਂ ਇਹ ਕਨਸੈਪਟ ਆਉਂਦਾ ਹੈ ਕਿ ਸਭ ਤੋਂ ਪਹਿਲਾਂ ਆਪਣੇ ਰਿਸ਼ਤੇਦਾਰ, ਆਪਣਾ ਤੁਹਾਡਾ ਕਬੀਲਾ ਜਾਂ ਆਪਣਾ ਜਿਹੜਾ ਆਲਾ ਦੁਆਲਾ, ਫੇਰ ਬਾਹਰ।
ਜੀ।
ਸੋ ਪਹਿਲਾਂ ਤੁਸੀਂ ਜਿਹੜੇ ਤੁਹਾਡੇ ਆਪਣੇ ਸਿੱਖ ਕੌਮ ਦੇ ਇਹ ਬੱਚੇ ਬੱਚੀਆਂ ਨੇ, ਸਦੀਆਂ ਪਹਿਲਾਂ ਤੋਂ ਇਹਨਾਂ ਨੇ ਇਹਨਾਂ 'ਚ ਫੇਥ ਵੀ ਹੈ, ਭਾਵੇਂ ਕੋਈ ਪੰਜ ਕਕਾਰੀ ਨਾ ਵੀ ਰਹੇ ਹੋਣ, ਲੇਕਿਨ ਉਹਨਾਂ ਦਾ ਫੇਥ ਗੁਰਬਾਣੀ ਤੇ ਹੈ, ਆਪਣੇ ਆਪ ਨੂੰ ਉਹ ਸਿੱਖ ਕਹਿੰਦੇ ਨੇ, ਸਿੱਖੀ ਦੇ ਉੱਤੇ ਫਖਰ ਕਰਦੇ ਨੇ, ਪ੍ਰਾਈਡ ਲੈਂਦੇ ਨੇ। ਪਰ ਇਹ ਪਹਿਲ ਕਿਹਦੀ ਹੈ? ਕਿਸੇ ਨੂੰ ਤਾਂ ਉਹਨਾਂ ਨੂੰ ਤਾਂ ਆਪੋ ਆਪਣਾ ਲੱਗਾ ਹੋਇਆ ਕਿ ਵੀ ਬਾਦਲ ਦਲ ਨੇ ਤਾਂ ਸਾਰਾ ਅਕਾਲੀ ਦਲ ਹੀ ਜਿਹੜਾ ਹਿੰਦੂਤਵੀ ਬਣਾ ਦਿੱਤਾ।
ਉਹ ਕਿਉਂ ਫਿਕਰ ਕਰਨਗੇ ਕਿ ਵੀ ਬਾਹਰਲੇ ਸਿੱਖਾਂ 'ਚ ਤੁਸੀਂ ਜਾ ਕੇ ਔਰ ਇਸ ਕਿਸਮ ਦੇ ਗਰੀਬ ਸਿੱਖ, ਔਰ ਔਰ ਫਿਰ ਦੂਜਿਆਂ ਦੇ ਦੇਖੋ, ਹੁਣ ਜੇ ਮਹਾਰਾਸ਼ਟਰ ਨਾਗਪੁਰ ਦੇ ਵਿੱਚ ਸਿਕਲੀਗਰ ਬਹੁਤ ਵੱਡੀ ਗਿਣਤੀ ਹੈ, ਬੰਬਈ ਦੇ ਵਿੱਚ ਜਹਾਜ਼ਾਂ ਜਿੱਡੀਆਂ ਗੱਡੀਆਂ ਨੇ ਸਿੱਖਾਂ ਦੇ ਕੋਲ, ਫੈਕਟਰੀਆਂ ਨੂੰ ਔਨ ਕਰਦੇ ਨੇ, ਉਹਨਾਂ ਨੂੰ ਨਹੀਂ ਨਜ਼ਰ ਆਉਂਦਾ ਕਿ ਭਾਈ ਅਸੀਂ ਇੱਕ ਦੋ ਯੂਨਿਟ ਆਪਣੇ ਉਹਨਾਂ ਗਰੀਬ ਸਿੱਖਾਂ ਦੇ, ਸਿਕਲੀਗਰ ਸਿੱਖਾਂ ਦੇ ਇਲਾਕੇ 'ਚ ਖੋਲੀਏ, ਉਹਨਾਂ ਨੂੰ ਰੁਜ਼ਗਾਰ ਮਿਲੇ। ਔਰ ਇਸੇ ਤਰ੍ਹਾਂ ਸਾਡਾ, ਮੈਂ ਸਮਝਦਾ ਵੀ ਈਵਨ ਲੁਬਾਣਾ ਭਾਈਚਾਰਾ ਵੀ, ਜਿਹਨਾਂ ਜਿਹੜਾ ਇਸ ਵੇਲੇ ਬਹੁਤ ਖੁਸ਼ਹਾਲ ਹੈ, ਪ੍ਰੋਸਪਰਸ ਹੈ, ਥਾਂ ਥਾਈਂ ਬਾਬਾ ਮੱਖਣ ਸ਼ਾਹ ਦੇ ਨਾਂ ਤੇ, ਬਾਬਾ ਭਾਈ ਲੱਖਣ ਲੱਕੀ ਸ਼ਾਹ ਦੇ ਨਾਂ ਤੇ ਗੁਰਦੁਆਰਾ ਸਾਹਿਬ ਸਥਾਪਿਤ ਨੇ, ਤੁਸੀਂ ਔਨ ਕਰੋ ਇਸ ਨੂੰ।
ਜੀ
ਮਾਂ ਤਾਂ ਬਣ ਗਈ ਜਾ ਕੇ ਜਗੀਰ ਕੌਰ ਵਣਜਾਰਿਆਂ ਦੀ, ਮੁੜ ਕੇ ਫੋਲੋ ਅਪ ਕਿਹਨੇ ਕਰਨਾ ਸੀ? ਸੋ ਅਸੀਂ ਸਮਝਦੇ ਹਾਂ ਵੀ ਬਹੁਤ ਸਾਰਾ ਇਹ ਫੋਟੋ ਕਲਚਰ ਜਿਹਾ ਰਹਿ ਗਿਆ, ਨਾ ਸਾਨੂੰ ਫਿਕਰ ਹੈ ਆਪਣੇ ਕੁਨਬੇ ਦਾ, ਆਪਣੇ ਟਰਾਈਬ ਦਾ, ਸਿੱਖ ਟਰਾਈਬ ਦਾ।
ਜੀ ਜੀ
ਟਰਾਈਬ ਤਾਂ ਸਾਡਾ ਸਿੱਖੀ ਦਾ ਕਿ ਭਾਈ ਅਸੀਂ ਆਪਣੇ ਇਹਨਾਂ ਜਿਹੜੇ ਸਾਡੇ ਜਿਹੜੇ have not ਨੇ ਉਹਨਾਂ ਨੂੰ ਬਰਾਬਰੀ ਤੇ ਲਿਆਈਏ। ਅਸੀਂ ਤਾਂ ਨਵੰਬਰ ਚੁਰਾਸੀ ਚ ਜਿਹੜੇ ਤਿੰਨ ਚਾਰ ਹਜ਼ਾਰ ਵਿਧਵਾਵਾਂ ਨੇ ਉਹਨਾਂ ਨੂੰ ਨਹੀਂ ਚੱਜ ਨਾਲ ਸੰਭਾਲ ਸਕੇ, ਉਹਨਾਂ ਦੇ ਬੱਚੇ ਕੋਈ ਜੇਬ ਕਤਰੇ ਬਣ ਗਏ, ਕੋਈ ਦੂਜਾ ਹੋ ਗਿਆ, ਕ੍ਰਿਮੀਨਲ ਹੋ ਗਏ। ਔਰ ਉੱਥੇ ਤੁਸੀਂ ਦੇਖ ਲਓ ਦਿੱਲੀ 'ਚ ਕੱਲਾ ਕੱਲਾ ਸਿੱਖ ਕਿੱਡੀ ਕਿੱਡੀ ਉਹਦੀ ਕੋਠੀ ਹੈ, ਕਿੱਡੀ ਕਿੱਡੀ ਵੱਡੀ ਕਾਰ ਹੈ, ਪਰ ਕਿਸੇ ਨੂੰ ਕੋਈ ਫਿਕਰ ਨਹੀਂ ਹੈ ਕਿ ਭਾਈ ਜਿਹੜੇ ਮਾਰੇ ਗਏ ਉਹਨਾਂ ਦਾ ਇਹੀ ਕਸੂਰ ਸੀ ਕਿ ਉਹ ਸ਼ਕਲੋਂ ਸੂਰਤੋਂ ਸਿੱਖ ਲੱਗਦੇ ਸੀ।
ਜੀ।
ਸੋ ਮੈਂ ਤਾਂ ਹੁਣ ਇਹ ਕੀ ਕਹਿ ਸਕਦਾ, ਮੇਰੇ ਕਹਿਣ ਤੇ ਕਿਹਨਾਂ ਨੇ ਉਹਨਾਂ ਨੂੰ ਭਈਆਂ ਦੀ ਥਾਂ ਤੇ ਰੱਖਣਾ, ਪਰ ਮੈਂ ਇੱਕ ਓਵਰਆਲ ਕੰਟੈਕਸਟ ਦੇ ਵਿੱਚ ਗੱਲ ਕੀਤੀ ਹੈ ਕਿ ਇਹਨਾਂ ਨੂੰ ਸੰਭਾਲੀਏ। ਔਰ ਇਹ ਬੜਾ ਸੌਖਾ ਹੈ ਕਿ ਇਹੀ ਜਿਨ੍ਹਾਂ ਦੇ ਅੰਦਰ ਸਦੀਆਂ ਤੋਂ ਘੱਟੋ ਘੱਟ ਜਿਨ੍ਹਾਂ ਨੇ ਸਿੱਖੀ ਦਾ ਨਾਂ ਜਿਹੜਾ ਉਹ ਜਾਰੀ ਰੱਖਿਆ ਆਪਣੇ ਨਾਲ, ਇਹਨਾਂ ਚੋਂ ਅਸੀਂ ਬਿਹਤਰੀਨ ਸਿੱਖ ਵੀ ਬਣਾ ਸਕਦੇ ਹਾਂ। ਸੋ ਇਹਨਾਂ ਦਾ, ਸੰਦੀਪ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਇਹਨਾਂ ਨੇ ਸਾਨੂੰ ਅੰਮ੍ਰਿਤਸਰ ਤੋਂ ਲਿਖਿਆ।
ਜੀ ਡਾਕਟਰ ਸਾਹਿਬ, ਸਾਲਿਆਂ ਨੇ।